ਖਿਡਾਰੀ ਵੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਅੱਡੀ ਦਾ।
ਬੜੇ ਤਗੜੇ ਮੈਚ ਦੀ ਸ਼ੁਰੂਆਤ ਹੋਣ ਲੱਗੀ ਆ। ਖੇਡ ਦੇ ਮੈਦਾਨ ਵਿੱਚ ਪਹਿਲੀ ਕਬੱਡੀ ਕੌਣ ਪਾਵੇਗਾ ਵੀ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਤੇ ਵੇਖਦਾ ਜਵਾਨਾ ਯਾਰੋ ਖੜ੍ਹ ਖੜ੍ਹ ਕੇ।
ਕਿਹੜਾ ਖਿੱਚੂ, ਕਿਹੜਾ ਪਾਊਗਾ ਕਬੱਡੀ ਯਾਰੋ ਝੁਕ ਝੁਕ ਕੇ।
ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਅੱਜ ਉਹਨੇ ਜਾਣਾ ਜਿੱਤ ਕੇ। ਪਹਿਲੀ ਰੇਡ ਪੈ ਗਈ ਬਾਈ।
ਪਹਿਲੀ ਰੇਡ ਪੈ ਗਈ ਆ। ਇਹਦਾ ਨਾਮ ਮਣੀ ਆ, ਬਲਮਗੜ੍ਹ ਪਿੰਡ ਆ ਗੱਭਰੂ ਦਾ। ਜਿਹੜੇ ਗੱਭਰੂ ਨੇ ਕਹਿੰਦੇ ਕਬੱਡੀ ਪਾਉਣ ਦੇ ਲਈ ਕਹਿੰਦੇ ਬਾਹਮਣ ਵਾਲਾ ਪਿੰਡ ਆ ਗੱਭਰੂ ਦਾ। ਇਹ ਗੱਭਰੂ ਨੇ ਕਹਿੰਦੇ
ਚੋਟੀ ਦੀਆਂ ਰੇਡਾਂ ਪਾਈਆਂ। ਸਾਡੇ ਸੇਠੀ ਦੇ ਬਾਬੇ ਦਾ ਬਹੁਤ ਵੱਡਾ ਧੰਨਵਾਦ ਹੈ। ਗੱਲਾਂ ਕਹਿੰਦੇ ਟਿਕਾਣੇ ਆ। ਆ ਦੇਖ, ਕੱਲ੍ਹ ਨੂੰ ਰੌਣਕਾਂ ਫੇਰ ਲੱਗਣਗੀਆਂ। ਆਓ ਸਾਹਮਣੇ ਉਹਨਾਂ ਮੁੰਡਿਆਂ ਨੇ ਆਉਣਾ। ਇਹ ਵਾਸ਼ਿੰਗ ਮਸ਼ੀਨਾਂ ਤੇ ਮੋਟਰਸਾਈਕਲ ਜਿੱਤੇ ਆ, ਜਿਨ੍ਹਾਂ ਨੇ ਭੁਲੱਥਾਂ ਦੇ ਮੇਲੇ ਤੇ ਉਹ 66 66,000 ਦੇ ਜੱਫੇ ਲਾਏ ਆ। ਰੇਡ ਮਣੀ ਦੀ ਤੇ ਬੋਲ ਮਨਜੀਤ ਦੇ।
ਅਗਲੀ ਕਬੱਡੀ ਉਹ ਕਹਿੰਦੇ
ਖੇਡ ਦੇ ਮੈਦਾਨ ਵਿੱਚ ਮੇਲਾ ਭਰ ਜੋ ਬਣ ਕੇ ਉਧਰਲੇ ਪਾਸੇ ਬੱਲੇ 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 ਵੀ ਡਿੱਗਦੀ ਢਹਿੰਦੀ ਜੀ ਜੀ ਕਹਿੰਦੀ ਝੱਲਾ ਸਾਰੇ
ਟਿਕਾਣੇ ਲੱਗੀਆਂ ਪਈਆਂ। ਮੈਚ ਕਹਿੰਦੇ ਪੂਰਾ ਫਸਿਆ, ਜ਼ੋਰ ਲੱਗਿਆ ਪਿਆ, ਕਿਹਨੇ ਜਿੱਤਣਾ ਛੱਕ ਤੇ ਰਹਿਣੀ ਐ। ਮੇਲਾ ਬਾਹਮਣ ਵਾਲੇ ਚੱਲਦਾ,
ਧੱਕ ਪੈਣੀ ਐ,
ਮੇਲਾ ਬਾਹਮਣ ਵਾਲੇ ਚੱਲਦਾ।
ਖੇਡ ਦੇ ਮੈਦਾਨ ਵਿੱਚ ਵੀ ਕਰਤਾ ਕਹਿਰ ਚੋਪੜਾ ਨੇ।
ਜਿਵੇਂ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਤ ਕੀ ਹਾਲ ਚਾਲ ਆ? ਰਿਪੋਰਟਾਂ ਓਕੇ ਆ।
ਰਿਪੋਰਟਾਂ ਓਕੇ ਆ ਉਸਤਾਦਾ। ਐ ਕਹਿੰਦੇ ਮੇਲਾ ਬਣਿਆ ਪਿਆ।
ਭੰਡੇ ਲੱਗਦਾ ਸੀ ਬੰਦਨਾ ਮੇਲਾ ਘਰ ਦਾ, ਮੇਲਾ ਸ੍ਰੀ ਮੁਕਤਸਰ ਸਾਹਿਬ ਦਾ, ਮੇਲਾ ਯਾਰਾਂ ਬੇਲੀਆਂ ਦਾ, ਮੇਲਾ ਨਗਰ ਦਾ। ਰੇਡ ਪੈਂਦੀ ਐ।
ਹੋਰ ਰੇਡ ਪੈ ਗਈ ਮੇਰੇ ਮਿੱਤਰ, ਕਹਿੰਦੇ ਬਲਮਗੜ੍ਹ ਉਹ ਮਣੀ ਨਾਮ ਐ, ਪਰ ਕਹਿੰਦੇ ਉਵੇਂ ਘਰਾਂ ਨੂੰ ਜਾ।
ਵਾਕਿਆ ਗੱਲ ਕੀ ਹੈ ਜੀ? ਆਓ ਸਰ, ਕੱਲ੍ਹ ਨੂੰ ਕਹਿੰਦੇ ਮੋਗੇ ਜ਼ਿਲ੍ਹਾ ਸਿੱਧਾ ਕਰ ਦੇਖੀਂ, ਸਾਡਾ ਮੋਗਾ ਜ਼ਿਲ੍ਹਾ ਆਉਂਦਾ ਏ ਵਿਚਾਰੇ ਨਹੀਂ। 59 ਹਸਪਤਾਲ ਆ ਮੋਗੇ ਜ਼ਿਲ੍ਹੇ 'ਚ ਤੇ 295 ਠੇਕੇ ਦਾਰੂ ਦੇ ਆ ਮੋਗੇ ਜ਼ਿਲ੍ਹੇ ਵਿੱਚ। ਗੱਲਾਂ ਕਹਿੰਦੇ ਅਮਰੀਕ ਖੋਸੇ ਕੋਟੇ ਦਾ ਕਰਦਾ ਹੁੰਦਾ। ਆ ਦੇਖ, ਉਹ ਨੰਬਰ
ਚਾਚੇ ਤੋਂ ਪਿਓ ਨੀ ਕਦੇ ਲੱਭਦਾ ਤੇ ਮਾਸੀ ਕਦੇ ਮਾਂ ਨਾ ਬਣੇ।
ਉਹ ਮਾਸੀ ਕਦੇ ਮਾਂ ਨਾ ਬਣੇ।
ਆ ਕਹਿੰਦੇ ਮਣੀ ਨਾਮ ਐ, ਬਲਮਗੜ੍ਹ ਪਿੰਡ ਐ। ਇੱਕ ਕੰਨੀ ਤੇ ਕਹਿੰਦੇ ਲਾਡੀ ਲੱਗਿਆ, ਦੂਜੀ ਕੰਨੀ ਤੇ ਲੱਭਾ ਲੱਗਿਆ। ਇਹ ਮੁਕਾਬਲਾ ਲੱਭੇ ਦੇ ਨਾਲ।
ਇਹਦਾ ਵੜਿੰਗ ਪਿੰਡ ਆ, ਇਹਦਾ ਵੜਿੰਗ ਪਿੰਡ ਆ। ਵਾਹ ਏ ਗੱਭਰੂਆ, ਇਹ ਅੰਤਰ ਦੇ ਪਿੰਡ ਦਾ, ਇਹ ਕਹਿੰਦੇ ਪ੍ਰਿਤਪਾਲ ਦੇ ਪਿੰਡ ਦਾ, ਇਹ ਲੱਲੀ ਦੇ ਪਿੰਡ ਦਾ, ਇਹ ਰਾਜੇ ਵੜਿੰਗ ਦੇ ਪਿੰਡੋਂ ਚੱਲ ਕੇ ਰਾਜੇ ਵੜਿੰਗ ਦੇ ਪਿੰਡ ਆ। ਵੜਿੰਗ ਮੇਰੇ ਵਿੱਚੋਂ ਪੈਂਦੀ ਆ।
ਉਹ ਸਾਹਮਣੇ ਕਹਿੰਦੇ ਰੇਡ ਪੈ ਗਈ ਖੇਡ ਦੇ ਮੈਦਾਨ ਵਿੱਚ, ਲੱਗਿਆ ਜੇ ਪਰ ਗੱਭਰੂ।
ਪਾਸੇ ਮੁੰਡੇ ਬਾਹਮਣ ਵਾਲੇ ਆ, ਦੂਜੇ ਪਾਸੇ ਵੀ ਟੀਮ ਬਲਮਗੜ੍ਹ ਦੀ ਚੋਟੀ ਦੀ ਬਣੀ ਆ। ਖੇਡ ਦੇ ਮੈਦਾਨ ਵਿੱਚ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਨੇ ਵੀ ਬੰਦਾ ਨਹੀਂ ਉਹ ਹੋਣਾ, ਉਹ ਕੁੱਤਿਆਂ ਦੀ ਜਾਤ ਹੋਣੀ ਆ। ਕੱਢਦਾ ਏ ਗਾਲ ਜਿਹੜਾ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ ਕਿ
ਕਿੱਥੋਂ ਦਿੰਦੇ ਸੋਹਣਿਆ, ਮਾਵਾਂ ਦੀ ਜੇ ਛਾਤੀ ਵਿੱਚੋਂ ਮਿਲਦੀ ਦਲੇਰੀ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਉਹ ਕਬੱਡੀ ਪੈ ਗਈ ਐ, ਐਨ ਲੱਗਿਆ ਜ਼ੋਰ, ਵੱਜਦੀਆਂ ਢੋਲਾਂ
ਦੀ ਵੀ ਤਾੜੀਆਂ ਤਾਂ ਮਾਰੋ। ਓਏ ਵਾਹ ਏ ਗੱਭਰੂਆ, ਉਹ ਜਿਹੜੇ ਜਿਹੜੇ ਕਹਿੰਦੇ ਬਲਮਗੜ੍ਹ ਦੀ ਟੀਮ ਫਾਈਨਲ 'ਚ ਪਹੁੰਚੂਗੀ ਨਾ, ਉਹ ਤਾੜੀਆਂ ਮਾਰੋ। ਜਿਹੜੇ ਜਿਹੜੇ ਕਹਿੰਦੇ ਜਿੱਤੇ ਕੋਈ ਮਰਜ਼ੀ, ਸਾਨੂੰ ਸਵਾਦ ਆਉਣਾ ਚਾਹੀਦਾ ਨਾ, ਉਹ ਤਾੜੀ ਮਾਰੋ। ਵਾਕਈ ਤਾੜੀਆਂ ਘਰੇ ਨਹੀਂ ਲੈ ਕੇ ਜਾਣੀਆਂ।
ਆਹ ਕਬੱਡੀ ਪੈ ਗਈ ਆ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਅੱਗੇ ਦੋ ਨੇ, ਉਹ ਬਲਮਗੜ੍ਹ ਪਿੰਡ ਆ, ਕਿਹਦੇ ਨਾਲ ਮੁਕਾਬਲਾ ਹੋਣਾ? ਕਹਿੰਦੇ ਹਲਕਾ
24-25 ਕਿਲੋਮੀਟਰ ਤੋਂ ਚੱਲ ਕੇ ਆਏ ਆ। ਅਲੱਗ ਗੱਲ ਬਣ ਜਾਣੀ ਹੈ ਖੇਡ ਦੇ ਮੈਦਾਨ ਵਿੱਚ। ਆਹ ਵੜਿੰਗਪੁਰ ਦਾ ਓਏ ਲੱਭਾ ਤਿਆਰ ਆ, ਕੌਣ ਜੱਫਾ ਲਾਵੇਗਾ? ਓਏ ਗੱਲ ਸਮੇਂ ਦੀ ਵੀ ਸ਼ਾਮਾਂ ਢਲਣ ਤੇ ਆਈਆਂ, ਕਿਹਨੇ ਲੈਣੀਆਂ ਵਧਾਈਆਂ? ਕਹਿੰਦੇ ਟੀਮਾਂ ਦੇ ਪਲੇਅਰ ਮਿੱਤਰੋ, ਆਪਾਂ ਲਾਉਣੀ ਨਹੀਂ ਉਹ ਦੇਰ ਮਿੱਤਰੋ, ਜਿਹੜੇ ਜਿੱਤਣ ਵਾਲੇ ਝੰਡੇ
ਆਇਆ ਆਂਦਾ ਮੁੱਲ, ਕਹਿੰਦੇ ਅੱਜ ਮੁੜਨਾ ਹੈ, ਕੰਮ ਛੱਡ ਕੇ ਆਇਆ ਦਾ ਮੁੱਲ ਮੁੜ ਜਾਣਾ ਹੈ। ਅਗਲੀ ਕਬੱਡੀ ਕਹਿੰਦੇ ਗੱਭਰੂ ਤੇ ਹਲਕ
ਕਰੇ ਜਿੰਦ, ਕਹਿੰਦੇ ਵਿਰੋਧੀਆਂ ਦੇ ਵਿਹੜੇ ਚਲੀ। ਕਹਿੰਦੇ ਅੱਗੇ ਦੋ ਹੈ, ਇੱਕ ਕੰਨੀ ਤੇ ਕਹਿੰਦੇ ਲੱਭਾ, ਇਹਦਾ ਕਹਿੰਦੇ ਵੜਿੰਗ ਪਿੰਡ ਹੈ। ਅੱਜ ਕਹਿੰਦੇ ਬਾਹਮਣ ਵਾਲਿਆਂ ਨੇ ਉਧਾਰਾ ਮੰਗਿਆ ਹੋਇਆ ਹੈ। ਦੂਜੀ ਕੰਨੀ ਤੇ ਉਹ ਕਹਿੰਦੇ ਹੋ ਗਿਆ ਲੱਭੇ ਦੇ ਨਾਲ ਮੁਕਾਬਲਾ ਹੋ। ਇਹ ਆ ਸਾਡਾ ਪ੍ਰੀਤ, ਆਓ ਸਾਹਮਣੇ ਰੇਡ ਪੈਂਦੀ ਐ, ਉਂਗਲ ਖੜ੍ਹੀ ਐ ਵੀ ਉਹਦੀ ਜਿੱਤ ਹਮੇਸ਼ਾ ਦੋਸਤੋ। ਉਹ ਜਿਹੜਾ ਪਹਿਲਾਂ ਕਰਦੇ ਵਾਰ, ਚਾਰ ਹੀ ਤਰੀਕਿਆਂ ਨਾਲ ਕਰੇ ਬੰਦਾ ਕੰਮ, ਸ਼ੌਕ ਨਾਲ, ਪਿਆਰ ਨਾਲ ਜਾਂ ਲਾਲਚ ਜਾਂ ਡੰਡੇ ਨਾਲ। ਆਓ ਸਾਹਮਣੇ ਵਾਹ ਏ ਗੱਭਰੂਆ, ਆਓ ਵਾਹ ਏ ਗੱਭਰੂਆ, ਨੰਬਰ ਰੇਡਰ।
ਅਗਲੀ ਕਬੱਡੀ ਕਹਿੰਦੇ ਹੋਰ ਆ ਗਿਆ, ਇਹ ਵੀ ਕਹਿੰਦੇ ਨੌਨ ਸਟਾਪ ਕਬੱਡੀਆਂ ਪਾ ਜਾਂਦਾ ਤੇ ਟੌਪ ਦੀਆਂ ਕਬੱਡੀਆਂ ਪਾ ਜਾਂਦਾ ਗੱਭਰੂਆ। ਉਹ ਮਿਹਨਤ ਰੱਖੀਂ।
ਮਿਹਨਤ ਕਰਦੇ ਆ। ਆਓ ਸਾਹਮਣੇ
ਮੇਰਾ।
ਬੱਲੇ ਬੱਲੇ, ਆਓ ਵਾਹ ਏ ਗੱਭਰੂਆ, ਲੈ ਸੇਵਕਾ ਮੇਲਾ ਬਣ ਗਿਆ ਖੇਡ ਦੇ ਮੈਦਾਨ ਵਿੱਚ। ਸੇਵਕਾ ਓਏ ਮੇਲਾ ਬਣ ਗਿਆ, ਮੈਚ ਸਮਾਪਤ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਰਹਿ ਗਿਆ ਫਾਈਨਲ ਮੈਚ। ਕਿਹੜੀ ਜਿੱਤ ਗਈ? ਬਾਹਮਣ ਵਾਲਾ।